ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਛੱਬੀ ਜਨਵਰੀ ਦਾ ਦਿਹਾੜਾ ਹੈ ਤੇ ਪੂਰੇ ਭਾਰਤ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਭਾਰਤੀ ਲੋਕ ਵਿਦੇਸ਼ਾਂ ਦੀ ਧਰਤੀ 'ਤੇ ਰਹਿੰਦੇ ਨੇ, ਬੜੀ ਸ਼ਰਧਾ ਭਾਵਨਾ ਤੇ ਬੜੇ ਉਤਸ਼ਾਹ ਦੇ ਨਾਲ ਅੱਜ ਦਾ ਇਹ ਛੱਬੀ ਜਨਵਰੀ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਜਿਹਨੂੰ ਅਸੀਂ ਗਣਤੰਤਰ ਦਿਵਸ ਦੇ ਤੌਰ 'ਤੇ ਮਨਾਉਂਦੇ ਹਾਂ। ਤੇ ਗਣਤੰਤਰ ਦਿਵਸ ਦਾ ਸਾਡੇ ਭਾਈਚਾਰੇ ਦੇ ਵਿੱਚ, ਸਾਡੇ ਸਮਾਜ, ਖਾਸ ਕਰਕੇ ਐਸ ਸੀ, ਐਸ ਟੀ ਅਤੇ ਪਛੜੇ ਹੋਏ ਲੋਕਾਂ ਦੇ ਵਿੱਚ ਬੜਾ ਉੱਚਾ ਅਤੇ ਬੜਾ ਡੂੰਘਾ ਮਹ ਮਹੱਤਵ ਆ। ਅੱਜ ਦੇ ਦਿਨ ਭਾਰਤੀ ਸੰਵਿਧਾਨ ਜਿਹੜਾ ਉਹ ਲਾਗੂ ਕੀਤਾ ਗਿਆ ਸੀਗਾ ਅਤੇ ਉਹ ਭਾਰਤੀ ਸੰਵਿਧਾਨ ਜਿਹਨੇ ਸਾਨੂੰ ਸਮਾਜ ਦੇ ਵਿੱਚ ਸਿਰ ਚੁੱਕ ਕੇ ਜਿਉਣ ਦਾ ਅਧਿਕਾਰ ਦਿੱਤਾ, ਸਾਨੂੰ ਬੋਲਣ ਦਾ, ਸਾਨੂੰ ਵੇਖਣ ਦਾ, ਸਾਨੂੰ ਸੁਣਨ ਦਾ ਅਧਿਕਾਰ ਦਿੱਤਾ, ਸਾਨੂੰ ਆਪਣੇ ਜ਼ਿੰਦਗੀ ਦੇ ਖੁਸ਼ੀਆਂ ਭਰੇ ਜਿਹੜੇ ਪਲ ਨੇ ਉਹਨਾਂ ਨੂੰ ਖੁੱਲ੍ਹ ਕੇ ਉਹਨਾਂ ਨੂੰ ਇੰਜੋਏ ਕਰਨ ਦਾ, ਜਸ਼ਨ ਮਨਾਉਣ ਦਾ ਅਧਿਕਾਰ ਦਿੱਤਾ, ਸਿੱਖਿਆ ਦੇ ਖੇਤਰ ਦੇ ਵਿੱਚ ਸਾਨੂੰ ਉੱਚ ਡਿਗਰੀਆਂ ਪ੍ਰਾਪਤ ਕਰਨ ਦਾ ਅਧਿਕਾਰ ਦਿੱਤਾ ਅਤੇ ਰਾਜਨੀਤਿਕ, ਸਮਾਜਿਕ, ਆਰਥਿਕ ਤੌਰ 'ਤੇ ਸਾਨੂੰ ਉੱਚੇ ਉੱਠਣ ਦਾ ਅਧਿਕਾਰ ਦਿੱਤਾ ਅਤੇ ਉੱਚ ਅਹੁਦਿਆਂ 'ਤੇ ਬਹਿਣ ਦਾ ਅਧਿਕਾਰ ਜਿਹੜਾ ਉਹ ਭਾਰਤੀ ਸੰਵਿਧਾਨ ਨੇ ਦਿੱਤਾ। ਜਿਹੜਾ ਸੰਵਿਧਾਨ ਸਾਡੇ ਮਸੀਹਾ, ਬੜੇ ਯੋਧੇ, ਸਤਿਕਾਰਯੋਗ ਉਹ ਮਹਾਨ ਸ਼ਖਸੀਅਤ, ਜਿਨ੍ਹਾਂ ਨੂੰ ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਕਹਿੰਦੇ ਹਾਂ, ਕਿਉਂਕਿ ਖੁਦ ਉਹ ਇੱਕ ਪਛੜੇ ਹੋਏ ਸਮਾਜ ਦੇ ਵਿੱਚੋਂ ਸੀਗੇ। ਪਛੜਿਆ ਸਮਾਜ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਇੱਕ ਉੱਚ ਜਮਾਤ ਜਿਹੜੀ ਆ, ਇਹਨਾਂ ਨੇ ਹਮੇਸ਼ਾ ਹੀ ਵਖਰੇਵੇਂ ਦੇ ਚਸ਼ਮੇ ਦੇ ਨਾਲ ਸਮਾਜ ਨੂੰ ਵੇਖਿਆ। ਉਹ ਲੋਕ ਜਿਹੜੇ ਲੋਕਾਂ ਨੂੰ ਨੀਚ, ਦੁਸ਼ਟ, ਚੰਡਾਲ ਜਾਂ ਨੀਵੇਂ S C S T category ਦੇ ਵਿੱਚ ਰੱਖਦੇ ਸੀਗੇ, ਛੂਤ ਅਛੂਤ ਦਾ ਭੇਦਭਾਵ ਕਰਦੇ ਸੀਗੇ, ਅਤੇ ਉਸ ਸ਼੍ਰੇਣੀ ਦੇ ਵਿੱਚ ਸਾਡੇ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਵੀ ਆਉਂਦੇ ਸਨ। ਅਤੇ ਉਹਨਾਂ ਨੇ ਇਹ ਪੀੜਾਂ ਜਿਹੜੀਆਂ ਸੀਗੀਆਂ, ਜਿਹੜੀ ਉੱਚ ਜਮਾਤ ਦੇ ਲੋਕਾਂ ਵੱਲੋਂ ਸਾਡੇ ਸਮਾਜ ਨੂੰ ਜਿਹੜੀਆਂ ਜਿਹੜੀਆਂ ਪੀੜਾਂ ਦਿੱਤੀਆਂ ਜਾਂਦੀਆਂ ਸੀਗੀਆਂ, ਉਹਨਾਂ ਨੇ ਭਲੀ ਭਾਂਤ ਬਖੂਬੀ ਉਹਨਾਂ ਨੇ ਆਪਣੇ ਪਿੰਡੇ 'ਤੇ ਹੰਢਾਈਆਂ ਸੀਗੀਆਂ। ਅਤੇ ਉਹਨਾਂ ਨੇ ਇੱਕ ਸੰਕਲਪ ਕੀਤਾ ਸੀਗਾ ਕਿ ਮੈਂ ਰਵਾਂ ਨਾ ਰਵਾਂ, ਪਰ ਆਪਣੇ ਸਮਾਜ ਨੂੰ ਸਿਰ ਉੱਚਾ ਚੁੱਕ ਕੇ ਜਿਉਣ ਦਾ ਅਧਿਕਾਰ ਜ਼ਰੂਰ ਪ੍ਰਾਪਤ ਕਰਾਂਗਾ, ਜ਼ਰੂਰ ਦਵਾ ਕੇ ਜਾਵਾਂਗਾ।
ਸੋ ਉਹਨਾਂ ਨੇ ਪਹਿਲਾਂ ਪੜ੍ਹਾਈ ਕੀਤੀ, ਬੜੀ ਉਚੇਰੀ ਸਿੱਖਿਆ ਪ੍ਰਾਪਤ ਕੀਤੀ, ਫਿਰ ਦੋ ਸਾਲ ਗਿਆਰਾਂ ਮਹੀਨੇ ਅਤੇ ਅਠਾਰਾਂ ਦਿਨ ਦਾ ਬੜਾ ਸਖਤ ਮਿਹਨਤਾਂ ਕਰਕੇ, ਬੜੀ ਘਾਲਣਾ ਘਾਲ ਕੇ ਇੱਕ ਖਰੜਾ ਤਿਆਰ ਕੀਤਾ ਆਪਣੇ ਸਮਾਜ ਦੇ ਲੋਕਾਂ ਦੇ ਲਈ, ਜਿਹਨੂੰ ਅੱਜ ਦੇ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਉਸ ਖਰੜੇ ਨੂੰ ਜਿਹੜਾ ਉਹ ਲਾਗੂ ਕੀਤਾ ਗਿਆ, ਜਿਸ ਦੀ ਬਦੌਲਤ ਭਾਰਤੀ ਮੂਲ ਨਿਵਾਸੀਆਂ ਦੀ ਜ਼ਿੰਦਗੀ ਜਿਹੜੀ ਆ ਖੁਸ਼ਨੁਮਾ ਹੋਈ। ਜਿਵੇਂ ਮੈਂ ਦੱਸ ਹੀ ਚੁੱਕਾ ਕਿ ਸਾਨੂੰ ਹਰ ਤਰ੍ਹਾਂ ਦੇ ਅਧਿਕਾਰ ਭਾਰਤੀ ਸੰਵਿਧਾਨ ਨੇ ਦਵਾਏ ਅਤੇ ਅਸੀਂ ਦੇਣ ਨਹੀਂ ਸਕ ਦੇ ਸਕਦੇ ਉਸ ਮਹਾਨ ਸ਼ਖਸੀਅਤ ਦਾ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ। ਅਤੇ ਇਸ ਤੋਂ ਪਹਿਲਾਂ ਦੁਨੀਆ ਦੇ ਇੱਕ ਮਸੀਹਾ ਹੋਏ ਨੇ, ਉਹਨਾਂ ਵਰਗੀ ਵੀ ਕੁਰਬਾਨੀ ਕਿੱਥੇ ਕੋਈ ਦੇ ਸਕਦਾ, ਕੋਈ ਸੋਚ ਨਹੀਂ ਸਕਦਾ। ਮੈਂ ਗੱਲ ਕਰਦਾ ਸਾਹਿਬ ਕਮਾਲ ਬੇਮਿਸਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਜਿਨ੍ਹਾਂ ਨੇ ਪਹਿਲਾਂ ਪਹਿਲ ਕੀਤੀ, ਜਿਨ੍ਹਾਂ ਨੇ ਜ਼ਾਤ ਪਾਤ ਖਤਮ ਕੀਤੀ, ਊਚ ਨੀਚ ਸਮਾਪਤ ਕੀਤੀ। ਉਹਨਾਂ ਨੇ ਕਿਸੇ ਭੇਦਭਾਵ ਤੋਂ ਬਿਨਾਂ ਜਿਹੜੀ ਖੰਡੇ ਪੋ ਬਾਟੇ ਦੀ ਪੌਲ ਤਿਆਰ ਕਰਕੇ ਪੰਜ ਪਿਆਰਿਆਂ ਨੂੰ ਛਕਾਈ ਸੀ ਸਭ ਤੋਂ ਪਹਿਲਾਂ, ਉਹ ਪੰਜ ਦੇ ਪੰਜੇ ਹੀ ਉਸੇ ਸਮਾਜ ਦੇ ਵਿੱਚੋਂ ਸੀਗੇ ਜਿਨ੍ਹਾਂ ਨੂੰ ਭਾਰਤ ਦੀ ਇੱਕ ਜਮਾਤ ਪਛੜੀ ਸ਼੍ਰੇਣੀ ਜਾਂ ਛੂਤ ਜਾਂ ਸ਼ੂਦਰ ਲੋਕ ਦੱਸਦੇ ਸੀਗੇ। ਉਹਨਾਂ ਹੀ ਸ਼ੂਦਰ ਲੋਕਾਂ ਦੇ ਵਿੱਚੋਂ ਉਹ ਪੰਜ ਪਿਆਰੇ ਸਨ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਿਸਾਲ ਕਾਇਮ ਕੀਤੀ। ਉਹਨਾਂ ਨੇ ਉਹਨਾਂ ਪੰਜ ਪਿਆਰਿਆਂ ਨੂੰ ਪਹਿਲਾਂ ਖੰਡੇ ਬਾਟੇ ਦੀ ਪੌਲ ਦਿੱਤੀ ਅਤੇ ਉਸ ਤੋਂ ਉਪਰੰਤ ਖੁਦ ਵੀ ਉਹਨਾਂ ਦੇ ਹੱਥੋਂ ਖੰਡੇ ਬਾਟੇ ਦੀ ਪੌਲ ਲਈ ਅਤੇ ਸਿੰਘ ਸਜੇ। ਅਤੇ ਇਹ ਗੱਲ ਜਦੋਂ ਪਹਾੜੀ ਰਾਜਿਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਹੋਈ। ਉਹਨਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਇਹ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸਜਣ ਨੂੰ ਤਿਆਰ ਹਾਂ, ਪਰ ਇਹ ਜਿਹੜੇ ਨੀਚ ਲੋਕ ਨੇ ਇਹਨਾਂ ਦੇ ਨਾਲ ਅਸੀਂ ਬਹਿ ਕੇ ਨਹੀਂ ਇਹ ਕਰ ਸਕਦੇ। ਤੁਸੀਂ ਇਹਨਾਂ ਤੋਂ ਇਹਨਾਂ ਨੂੰ ਇਹਨਾਂ ਤੋਂ ਆਪਣਾ ਹੱਥ ਚੁੱਕ ਲਓ, ਅਸੀਂ ਸਾਰੇ ਹੀ ਖੰਡੇ ਬਾਟੇ ਦੀ ਪੌਲ ਲੈ ਕੇ ਸਿੰਘ ਸਜਣ ਨੂੰ ਤਿਆਰ ਹਾਂ। ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਨੂੰ ਬੜਾ ਢੁਕਵਾਂ ਜਵਾਬ ਦਿੱਤਾ ਸੀਗਾ ਕਿ ਇਨ੍ਹੀਂ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਹ ਤੇ ਗਰੀਬ ਕਰੋਰ ਪਰੇ। ਇਹ ਗੱਲ ਸੁਣ ਕੇ ਭਾਰਤੀ ਰਾਜੇ ਪਹਾੜੀ ਰਾਜੇ ਜਿਹੜੇ ਸੀਗੇ ਉਹ ਰੋਹ ਦੇ ਵਿੱਚ ਆ ਗਏ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਸੀਗਾ। ਅਤੇ ਇਹਨਾਂ ਸ਼ੂਦਰ ਲੋਕਾਂ ਨੂੰ, ਪਛੜੇ ਲੋਕਾਂ ਨੂੰ ਜਿਹੜੇ ਤਰਸਦੇ ਸੀਗੇ ਕਿਸੇ ਸਮੇਂ ਉਹਨਾਂ ਲੋਕਾਂ ਨੂੰ ਆਪਣੇ ਗਲ ਨਾਲ ਲਾਇਆ ਅਤੇ ਇੱਕ ਮਿਸਾਇਲ ਮਿਸਾਲ ਕਾਇਮ ਕੀਤੀ ਜੋ ਜੱਗ ਦੇ ਉੱਤੇ ਕਿਧਰੇ ਵੀ ਨਹੀਂ ਦਿਸਦੀ। ਅਤੇ ਇਸੇ ਹੀ ਕਰਕੇ ਉਹ ਪਹਾੜੀ ਰਾਜੇ ਮੁੜ ਕੇ ਸਾਜ਼ਿਸ਼ਾਂ ਰਚਣ ਲੱਗ ਗਏ ਅਤੇ ਉਹ ਆਪਣੀਆਂ ਔਕਾਤਾਂ 'ਤੇ ਆ ਗਏ ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਰਿਵਾਰ ਸਮੇਤ ਅਨੰਦਪੁਰੀ ਛੱਡਣੀ ਪਈ ਸੀਗੀ। ਅਤੇ ਅਸੀਂ ਦੇਣ ਨਹੀਂ ਦੇ ਸਕਦੇ। ਅੱਗੇ ਜੋ ਵੀ ਹੋਇਆ, ਜੋ ਵੀ ਵਰਤਿਆ, ਉਹ ਆਪ ਸਭ ਸੰਗਤਾਂ ਭਲੀ ਭਾਂਤ ਜਾਣਦੇ ਜੇ। ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹ ਕਰ ਵਿਖਾਇਆ ਜੋ ਕੋਈ ਦੁਨੀਆ ਦਾ ਹੋਰ ਪੀਰ ਪੈਗੰਬਰ ਅੱਜ ਤੱਕ ਨਹੀਂ ਸੀ ਕਰ ਸਕਿਆ। ਉਹਨਾਂ ਨੇ ਇੱਕ ਚਸ਼ਮੇ ਦੇ ਨਾਲ ਸਭ ਨੂੰ ਵੇਖਿਆ ਅਤੇ ਉਹਨਾਂ ਪਛੜੇ ਹੋਏ ਲੋਕਾਂ ਨੂੰ, ਸ਼ੂਦਰ ਲੋਕਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਜਦੋਂ ਸਿੰਘ ਸਜਾਇਆ ਅਤੇ ਉਹਨਾਂ ਸ਼ੂਦਰ ਲੋਕਾਂ ਨਾਲ, ਪਛੜੇ ਲੋਕਾਂ ਨੇ ਜਦੋਂ ਉਹ ਸਿੰਘ ਬਣ ਗਏ, ਸ਼ੂਦਰਾਂ ਤੋਂ ਸਿੰਘ ਬਣ ਗਏ, ਅਤੇ ਫਿਰ ਕੀ ਕਰ ਵਿਖਾਇਆ ਸਿੱਖ ਧਰਮ ਵਾਸਤੇ, ਉਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਜੇ। ਆਪਾਂ ਉਸੇ ਹੀ ਗੱਲ 'ਤੇ ਮੁੜ ਕੇ ਆਉਂਦੇ ਹਾਂ ਜੀ। ਅਤੇ ਸਾਡੇ ਅਜੋਕੇ ਜਿਹੜੇ ਮਸੀਹਾ, ਅਜੋਕੇ ਸਮੇਂ ਦੇ doctor B R Ambedkar Sahib ji, ਉਹਨਾਂ ਨੇ ਬੜੀ ਘਾਲਣਾ ਘਾਲੀ ਆਪਣੇ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਅਤੇ ਉਹਨਾਂ ਦੀ ਇਸ ਸੁਚੱਜੀ ਅਤੇ ਗੁਣਾਂ ਭਰੀ ਜਿਹੜੀ ਕੋਸ਼ਿਸ਼ ਸਦਕਾ ਹੀ ਅੱਜ ਅਸੀਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਆਪਣੀ ਜਿਹੜੀ ਜ਼ਿੰਦਗੀ ਆ ਉਹ ਖੁਸ਼ਹਾਲੀ ਦੇ ਤੌਰ 'ਤੇ ਬਿਤਾ ਰਹੇ ਹਾਂ। ਉਹਨਾਂ ਦੀ ਇਸ ਘਾਲਣਾ ਕਰਕੇ ਹੀ ਅੱਜ ਅਸੀਂ ਉੱਚ ਅਹੁਦਿਆਂ 'ਤੇ ਸਾਡੇ ਭੈਣ ਭਰਾ ਬੜੇ ਬਿਰਾਜਮਾਨ ਨੇ। ਰਾਜਨੀਤੀ ਵਿੱਚ ਵੀ ਬਹੁਤ ਸਾਡੇ ਭੈਣ ਭਰਾ ਨੇ, ਹੋਰ ਵੀ ਸਮਾਜ ਦੇ ਵਿੱਚ ਜਿੰਨੇ ਵੀ ਕਾਰੋਬਾਰੀ ਲੋਕ ਨੇ ਉਹਨਾਂ ਦੇ ਵਿੱਚ ਵੀ ਸ਼ੁਮਾਰ ਆ। ਵਿਦੇਸ਼ਾਂ ਦੇ ਵਿੱਚ ਵੀ ਝੰਡੇ ਗੱਡੇ ਨੇ ਸਾਡੇ ਸਮਾਜ ਦੇ ਲੋਕਾਂ ਨੇ। ਆਪ ਸਭ ਵਧਾਈ ਦੇ ਪਾਤਰ ਹੋ। ਪਰ ਇਹ ਸਭ ਹੋਇਆ ਭਾਰਤੀ ਸੰਵਿਧਾਨ ਦੇ ਖਰੜੇ ਦੇ ਕਰਕੇ ਆ, ਜਿਹੜਾ ਉਹਨਾਂ ਨੇ ਤਿੰਨ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੀ ਮਿਹਨਤ ਨਾਲ ਤਿਆਰ ਕੀਤਾ ਸੀਗਾ। ਸੋ ਸਤਿਕਾਰ ਕਰਿਆ ਕਰੋ ਭਾਰਤ ਰਤਨ doctor B R Ambedkar Sahib ji ਦਾ। ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਜਿਸ ਤਰ੍ਹਾਂ ਉਹ ਪਹਾੜੀ ਰਾਜਿਆਂ ਨੂੰ ਗੱਲ ਹਜ਼ਮ ਨਹੀਂ ਸੀ ਹੋਈ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਿਹੜਾ ਇਹ ਵਰਤਾਰਾ ਸੀਗਾ ਉਹ ਚੰਗਾ ਨਹੀਂ ਸੀ ਲੱਗਾ। ਇਸੇ ਤਰ੍ਹਾਂ ਇਹ ਭਾਰਤੀ ਸੰਵਿਧਾਨ ਜਦੋਂ ਲਾਗੂ ਕੀਤਾ ਗਿਆ, ਭਾਰਤ ਦੀ ਉੱਚ ਜਮਾਤੀ ਜਿਹੜੀ ਸੋਚ ਸੀਗੀ, ਉਹਨਾਂ ਨੂੰ ਵੀ ਇਹ ਗੱਲ ਹਜ਼ਮ ਨਹੀਂ ਹੋਈ ਅਤੇ ਉਸ ਵੇਲੇ ਵੀ ਅਤੇ ਅੱਜ ਵੀ ਉਹ ਲੋਕ ਭਾਰਤੀ ਸੰਵਿਧਾਨ ਤੋਂ ਬੜੀ ਸਖਤ ਨਫ਼ਰਤ ਕਰਦੇ ਨੇ। ਹਾਲਾਂਕਿ ਭਾਰਤੀ ਸੰਵਿਧਾਨ ਦੀ ਖਾਸੀਅਤ ਆ, ਜਿੱਥੇ ਪਛੜੇ ਅਤੇ ਐਸ ਸੀ ਐਸ ਟੀ ਲੋਕਾਂ ਦੇ ਅਧਿਕਾਰਾਂ ਦੀ ਇਹ ਸੰਵਿਧਾਨ ਗੱਲ ਕਰਦਾ, ਉਹ ਸੰਵਿਧਾਨ ਬਾਕੀ ਸਾਰੇ ਭਾਈਚਾਰਿਆਂ ਦੀ ਵੀ ਗੱਲ ਕਰਦਾ, ਉਹਨਾਂ ਦੇ ਹੱਕਾਂ ਦੀ ਵੀ ਗੱਲ ਕਰਦਾ ਆ। ਪਰ ਇਹ ਗੱਲ ਉਹਨਾਂ ਲੋਕਾਂ ਦੇ ਸਮਝ ਨਹੀਂ ਆਉਂਦੀ। ਉਹਨਾਂ ਨੂੰ ਸਿਰਫ ਸਾਡੀਆਂ ਰਿਜ਼ਰਵੇਸ਼ਨਾਂ ਹੀ ਦਿਖਾਈ ਦਿੰਦੀਆਂ ਨੇ, ਉਹਦੇ ਤੋਂ ਹੀ ਉਹ ਸੜੀ ਜਾਂਦੇ ਨੇ। ਪਰ ਉਹ ਭਾਰਤੀ ਸੰਵਿਧਾਨ ਦਾ ਜਿਹੜਾ ਮੁੱਖ ਏਜੰਡਾ ਆ ਉਹ ਤੋਂ ਕਾਫੀ ਦੂਰ ਨੇ, ਉਹਨੂੰ ਵੇਖਣਾ ਨਹੀਂ ਚਾਹੁੰਦੇ।
ਅਤੇ ਭਾਰਤੀ sanvidhan ਹੀ ਸਾਡੀ ਉਹ ਢਾਲ ਆ ਜਿਹਦੇ ਸਦਕਾ ਅਸੀਂ ਹਰ ਜ਼ੁਲਮ ਦਾ, ਹਰ ਸਿਤਮ ਦਾ ਸਾਹਮਣਾ ਕਰ ਸਕਦੇ ਹਾਂ, ਹਰ ਜ਼ਤਮ ਸਿਤਮ ਨੂੰ ਰੋਕ ਸਕਦੇ ਹਾਂ। ਭਾਰਤੀ sanvidhan ਦੇ ਕਰਕੇ ਹੀ ਅੱਜ ਅਸੀਂ ਬੋਲ ਸਕਦੇ ਹਾਂ। ਮੈਂ ਆਪ ਸਭ ਦੇ ਨਾਲ ਮੁਖਾਤਬ ਹੋ ਰਿਹਾ ਸੋਸ਼ਲ ਮੀਡੀਆ ਰਾਹੀਂ, ਇਹ ਵੀ ਭਾਰਤੀ sanvidhan ਦੀ ਹੀ ਦੇਣ ਆ। ਅਤੇ ਹੋਰ ਵੀ ਵੱਖ ਵੱਖ ਸਮਾਜਿਕ ਅਦਾਰਿਆਂ ਦੇ ਵਿੱਚ ਸਾਡੀ ਜੋ ਵੀ ਸ਼ਮੂਲੀਅਤ ਹੁੰਦੀ ਹੈ, ਉਹ ਭਾਰਤੀ sanvidhan ਦੀ ਹੀ ਦੇਣ ਆ, ਕਿਉਂਕਿ ਭਾਰਤੀ sanvidhan ਸਾਡੇ ਲਈ ਇੱਕ ਢਾਲ ਦਾ ਕੰਮ ਕਰ ਰਿਹਾ ਜੀ। ਸੋ ਭਾਰਤੀ sanvidhan ਦਾ ਸਤਿਕਾਰ ਕਰਿਆ ਕਰੋ ਜੀ ਅਤੇ ਸਤਿਕਾਰ ਕਰਿਆ ਕਰੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ। ਉਹਨਾਂ ਦੀ ਜਗ੍ਹਾ ਸਾਡੇ ਦਿਲ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਬੜੇ ਮਹਾਨ ਯੋਧੇ ਨੇ, ਬੜਾ ਉੱਚਾ ਸੁੱਚਾ ਯਤਨ ਕਰਕੇ ਗਏ ਨੇ ਸਾਡੇ ਵਾਸਤੇ ਉਹ। ਅਤੇ ਆਓ ਅਸੀਂ ਰਲ ਮਿਲ ਕੇ ਸਾਰੇ ਉਹਨਾਂ ਦਾ ਸਤਿਕਾਰ ਕਰਿਆ ਕਰੀਏ। ਅਤੇ ਜੇਕਰ ਅਸੀਂ sanvidhan ਦੇ ਅਕੋਰਡਿੰਗ ਚਾਹੁੰਦੇ ਹਾਂ ਨਾ, ਜੇਕਰ ਅਸੀਂ ਸਾਡੇ ਲੋਕ ਬੜੇ, ਸਾਡੀਆਂ ਜਥੇਬੰਦੀਆਂ ਤਤਪਰ ਨੇ ਕਿ ਸਾਡੇ ਲੋਕਾਂ ਦਾ ਵੀ ਵੱਖ ਵੱਖ ਸਟੇਟਾਂ ਦੇ ਵਿੱਚ, ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਵੀ ਸਾਡਾ ਰਾਜ ਆਵੇ ਅਤੇ ਭਾਰਤ ਦੀ ਸਰ ਸੈਂਟਰ ਦੇ ਵਿੱਚ ਵੀ ਸਾਡਾ ਰਾਜ ਆਵੇ, ਉਹ ਆ ਸਕਦਾ, ਕਿਉਂਕਿ ਬਹੁਤਾਤ ਦੇ ਵਿੱਚ ਹਾਂ ਅਸੀਂ। ਜਿਹੜੇ ਅਸੀਂ ਐਸ ਸੀ ਐਸ ਟੀ ਲੋਕ ਹਾਂ, ਪਛੜੀ ਸ਼੍ਰੇਣੀਆਂ ਦੇ ਲੋਕ ਹਾਂ, ਅਸੀਂ ਬਹੁਤਾਤ ਦੇ ਵਿੱਚ ਹਾਂ ਭਾਰਤ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ। ਪਰ ਸਾਡੀ ਮੂਰਖਤਾ ਆ ਕਿ ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ, ਲਾਲਚਾਂ ਦੇ ਵਿੱਚ ਆ ਜਾਂਦੇ ਹਾਂ ਅਤੇ ਅਸੀਂ ਆਪਣੇ ਲੋਕਾਂ ਦਾ ਸਾਥ ਛੱਡ ਕੇ ਅਤੇ ਗੈਰਾਂ ਦੇ ਮਗਰ ਲੱਗ ਜਾਂਦੇ ਹਾਂ ਅਤੇ ਆਪਣੇ ਲੋਕਾਂ ਦੀਆਂ ਅਸੀਂ ਲੱਤਾਂ ਖਿੱਚਦੇ ਹਾਂ। ਇਹ ਬੜੀ ਵੱਡੀ ਤਰਾਸਦੀ ਆ। ਜੇਕਰ ਰਾਜ ਪ੍ਰਾਪਤ ਕਰਨਾ ਚਾਹੁੰਦੇ, ਆਪਣੇ ਸਮਾਜ ਦਾ ਭਵਿੱਖ ਸਵਾਰਨਾ ਚਾਹੁੰਦੇ ਜੇ, ਆਪਣੇ ਧੀਆਂ ਪੁੱਤਰਾਂ ਨੂੰ ਹੋਰ ਵੱਧਦੇ ਹੋਏ ਤਰੱਕੀਆਂ ਕਰਦੇ ਵੇਖਣਾ ਚਾਹੁੰਦੇ ਜੇ, ਤਾਂ ਇਕੱਠੇ ਹੋਵੋ, ਕਿਉਂਕਿ ਜਦੋਂ ਤੱਕ ਇਕੱਠੇ ਨਹੀਂ ਹੋ ਸਕਦੇ ਤਾਂ ਕੋਈ ਲੜਾਈ ਨਹੀਂ ਲੜ ਸਕਦੇ। ਸੋ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ, ਐਸ ਸੀ ਐਸ ਟੀ ਅਤੇ ਪਛੜੇ ਹੋਏ ਲੋਕਾਂ ਨੂੰ, ਤੇ ਇਕੱਤਰ ਹੋਵੋ, ਇਕੱਠੇ ਹੋਵੋ, ਆਪਣੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਚੰਗੇ ਜਥੇਬੰਦੀਆਂ ਦੀ ਬੜੇ ਆਪਣੀ ਸੂਝ-ਬੂਝ ਦੇ ਨਾਲ ਕਦਰ ਕਰੋ ਅਤੇ ਜਿਹੜੇ ਗੱਦਾਰ ਨੇ ਸਾਡੇ ਵਿੱਚ ਉਹਨਾਂ ਨੂੰ ਜੁੱਤੀ ਫੇਰ ਕੇ ਆਪਣੇ ਇਹਨਾਂ ਜਥੇਬੰਦੀਆਂ 'ਚੋਂ ਜਾਂ ਆਪਣੇ ਤੋਂ ਦੂਰ ਕਰੋ, ਕਿਉਂਕਿ ਗੱਦਾਰਾਂ ਨੇ ਹਮੇਸ਼ਾ ਹੀ ਭਾਰਤ ਦਾ, ਪੰਜਾਬ ਦਾ ਅਤੇ ਕੌਮ ਦਾ ਬੇੜਾ ਗਰਕ ਕੀਤਾ ਆ। ਗੱਦਾਰਾਂ ਨੂੰ ਉਹਨਾਂ ਦੀ ਰਾਹ ਵਿਖਾਓ ਅਤੇ ਜਿਹੜੇ ਚੰਗੀ ਸੋਚ ਦੇ, ਨਿਵੇਕਲੀ ਸੋਚ ਦੇ, ਨਰੋਈ ਸੋਚ ਦੇ ਸਾਡੇ ਪੈਰੋਕਾਰ ਨੇ, ਆਗੂ ਨੇ, ਉਹਨਾਂ ਦਾ ਸਾਥ ਦਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਭਾਰਤੀ sanvidhan ਨੂੰ ਅਤੇ ਭਾਰਤੀ sanvidhan ਲਿਖਣ ਵਾਲੇ ਨੂੰ ਦਿਲੋਂ ਸਲੂਟ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।